ਬਹੁਤ ਵਧੀਆ ਐਂਡ ਸਾਰੇ ਡਾਊਟਸ ਕਲੀਅਰ ਕਰ ਰਹੇ ਆ। ਸਾਰੀਆਂ ਕੰਟਰੀਜ਼ ਆਈਆਂ ਹੋਈਆਂ ਵਾ, ਯੂਨੀਵਰਸਿਟੀਜ਼ ਆਈਆਂ ਆ। ਸੋ ਆਲ ਇਨ ਆਲ ਸਾਰਾ ਬਹੁਤ ਵਧੀਆ ਕਾਉਂਸਲਿੰਗ ਕਰਨ ਡੇ ਆ, ਸਾਰੇ ਡਾਊਟਸ ਕਲੀਅਰ ਕਰਨ ਡੇ ਸਟੂਡੈਂਟਸ ਦੇ ਤੇ ਮੋਸਟ ਪ੍ਰੈਫਰੇਬਲ ਕੋਰਸਿਸ ਦੱਸਣ ਡੇ ਆ ਕਿ ਰਿਜ਼ਲਟਸ ਦੇ ਅਕੋਰਡਿੰਗ।
ਗਲੋਬਲ ਬਹੁਤ ਵਧੀਆ ਇੰਸਟੀਟਿਊਟ ਆ, ਮਤਲਬ ਟੀਚਰਸ ਅਤੇ ਸਟਾਫ ਬਹੁਤ ਜ਼ਿਆਦਾ ਵਧੀਆ ਅਤੇ ਸਟੱਡੀ ਦਾ ਲੈਵਲ ਵੀ ਬਹੁਤ ਜ਼ਿਆਦਾ ਵਧੀਆ ਹੈ।
ਅਸੀਂ ਆਪਣਾ ਵੀਜ਼ੇ ਬਾਰੇ ਪੁੱਛਣਾ ਸੀਗਾ। ਪੋਲੀਟੈਕਨਿਕ ਡਿਪਲੋਮੇ ਤੋਂ ਬਾਅਦ ਮੇਰਾ ਥੋੜ੍ਹਾ ਗੈਪ ਦਾ ਸੀਗਾ ਅਤੇ ਉਸ ਬਾਰੇ ਕਲੀਅਰ ਹੋ ਗਿਆ ਸਾਡਾ।
ਸੈਮੀਨਾਰ ਕਿੱਦਾਂ ਦਾ ਲੱਗਾ ਤੁਹਾਨੂੰ?
ਸੈਮੀਨਾਰ ਜੀ ਬਹੁਤ ਵਧੀਆ ਲੱਗਾ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਅਤੇ ਵਧੀਆ ਟਰੀਟ ਕੀਤਾ ਅਤੇ ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਾ। ਨਹੀਂ ਜੀ, ਬਿਲਕੁਲ ਫ੍ਰੀ ਸੈਮੀਨਾਰ ਸੀਗਾ ਅਤੇ ਕੋਈ ਵੀ ਖਰਚਾ ਨਹੀਂ ਲਿਆ। ਉੱਦਾਂ ਵੀ ਕਾਫੀ ਵਧੀਆ ਫੈਸਿਲਿਟੀਜ਼ ਲੱਗੀ ਮੈਨੂੰ ਅਤੇ ਵਧੀਆ ਸੀਗਾ ਸਰ।
ਬਹੁਤ ਜਾਣਕਾਰੀ ਮਿਲੀ ਕਿਹੜੇ ਕਿਹੜੇ ਕੋਰਸਿਸ ਅਵੇਲੇਬਲ ਆ ਤੇ ਕਿਹੜੇ ਕਾਲਜ ਆ ਤੇ ਉਹਨਾਂ ਦੀ ਫੀਸ ਕਿੱਦਾਂ ਕਿੱਦਾਂ।
ਸਾਡਾ ਇਹ ਡ੍ਰੀਮ ਸੀਗਾ ਕਿ ਅਸੀਂ ਨਕੋਦਰ ਸ਼ਹਿਰ ਦੇ ਵਿੱਚ ਇੱਕ ਬੱਚਿਆਂ ਨੂੰ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਿਕ ਜਿਹੜੇ ਕਾਲਜ, ਯੂਨੀਵਰਸਿਟੀਜ਼, ਜਿਹਨਾਂ ਕੰਟਰੀਜ਼ ਦੇ ਵਿੱਚ ਉਹ ਜਾਣਾ ਚਾਹੁੰਦੇ ਆ, ਉਹਨਾਂ ਕੰਟਰੀਜ਼ ਦੇ ਕਾਲਜ, ਯੂਨੀਵਰਸਿਟੀਜ਼ ਨੂੰ ਡਾਇਰੈਕਟ ਮਿਲਣ ਦਾ ਮੌਕਾ ਦਈਏ। ਆਪਣੇ ਪੰਜਾਬ ਦਾ ਇੱਕ ਸਿਨੈਰੀਓ ਆ ਕੈਨੇਡਾ, ਅਰਾਊਂਡ 15 ਤੋਂ ਪਲੱਸ ਕਾਲਜਸ ਸਾਡੇ ਕੋਲ ਕੈਨੇਡਾ ਦੇ ਬੈਠੇ ਆ, ਬਟ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਸਾਡੇ ਕੋਲ ਬੱਚਿਆਂ ਨੇ USA ਵਾਸਤੇ ਬੜਾ ਅੱਛਾ ਰਿਸਪੌਂਸ ਦਿੱਤਾ, ਸਾਡੇ ਕੋਲ ਬੱਚਿਆਂ ਨੇ ਆਸਟ੍ਰੇਲੀਆ ਵਾਸਤੇ ਬੜਾ ਅੱਛਾ ਰਿਸਪੌਂਸ ਦਿੱਤਾ। ਸਾਡਾ ਇੱਕੋ ਹੀ ਮੋਟਿਵ ਆ, ਬੱਚਿਆਂ ਦੇ ਫਿਊਚਰ ਦੇ ਭਵਿੱਖ ਦੇ ਨਾਲ ਕਿਸੇ ਨੂੰ ਵੀ ਖਿਲਵਾੜ ਕਰਨ ਦਾ ਕੋਈ ਮੌਕਾ ਨਹੀਂ, ਕੋਈ ਵੀ ਹੱਕ ਨਹੀਂ ਹੈਗਾ, ਕਿਸੇ ਕੋਲ ਕੋਈ ਹੱਕ ਨਹੀਂ। ਸੋ ਇਸੇ ਚੀਜ਼ ਨੂੰ ਗਲੋਬਲ ਕਰੀਅਰ ਸੋਲੂਸ਼ਨਸ ਨੇ ਹਮੇਸ਼ਾ ਆਪਣਾ ਮੇਨ ਮੋਟਿਵ ਰੱਖਿਆ ਕਿ ਅਸੀਂ ਬੱਚਿਆਂ ਦੇ ਨਾਲ ਕਦੀ ਖਿਲਵਾੜ ਨਹੀਂ ਹੋਣ ਦੇਵਾਂਗੇ। ਇੱਕ ਗਲੋਬਲ ਕਰੀਅਰ ਸੋਲੂਸ਼ਨਸ ਇੱਕ ਨਕੋਦਰ ਨੂੰ ਇੱਕ ਹੋਰ ਇੱਕ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇੱਕ PTE the exclusive PTE, only for PTE, exclusive PTE centre launch ਕਰਨ ਜਾ ਰਿਹਾ।
ਮੇਲੇ ਦਾ ਮੇਨ ਪਰਪਸ ਇਹ ਹੈ ਕਿ ਜੋ ਸਾਡਾ ਬੱਚਾ ਇੱਥੋਂ ਜਾ ਕੇ ਬਾਹਰ ਭਟਕਦਾ ਹੈ, ਇੱਧਰ ਜਾਂਦਾ ਹੈ, ਉੱਧਰ ਜਾਂਦਾ ਹੈ, ਅਸੀਂ ਉਹਨਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਹੀ ਲੈ ਆਏ ਹਾਂ ਅੱਜ। ਔਰ ਮੈਨੂੰ ਨਹੀਂ ਲੱਗਦਾ ਕਿ ਨਕੋਦਰ ਦੀ ਧਰਤੀ ਤੇ ਪਹਿਲੋਂ ਇਸ ਤੋਂ ਐਡਾ ਵੱਡਾ ਮੇਲਾ ਲੱਗਾ ਹੋਏ। ਇਸ ਇਲਾਕੇ ਦੇ ਲੋਕ ਗਲੋਬਲ ਕਰੀਅਰ ਸੋਲੂਸ਼ਨਸ ਨੂੰ ਪਿਆਰ ਕਰਦੇ ਹਨ। ਅਸੀਂ ਉਸ ਪਿਆਰ ਦੇ ਸਦਕੇ ਵਿੱਚ ਉਹਨਾਂ ਦੀ ਸਹੂਲਤ ਲਈ ਅੱਜ ਇਹ ਮੇਲੇ ਦਾ ਆਯੋਜਨ ਕਰ ਰਹੇ ਹਾਂ।
ਗਲੋਬਲ ਅਕੈਡਮੀ ਜਿਹੜੀ ਇੱਕ ਬਹੁਤ ਹੀ ਵਧੀਆ ਅਕੈਡਮੀ ਆ ਨੂਰਮਹਿਲ ਰੋਡ ਤੇ, ਉਹਨਾਂ ਵੱਲੋਂ ਇੱਕ ਸਿੱਖਿਆ ਮੇਲਾ ਲਗਾਇਆ ਗਿਆ। ਇੱਥੇ ਸਿੱਖਿਆ ਮੇਲੇ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ, ਅਲੱਗ-ਅਲੱਗ ਕਾਲਜਾਂ ਦੇ ਬਾਰੇ ਜਾਣਕਾਰੀ ਦਿੱਤੀ ਆ।
20 ਤੋਂ ਵੱਧ ਕੰਟਰੀਆਂ, 20 ਤੋਂ ਵੱਧ ਜਿਹੜੇ ਦੇਸ਼ ਆ, ਜਿਹੜੇ ਬੱਚੇ ਉਹਨਾਂ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਦੇ ਇੱਥੇ ਜਿਹੜੇ ਇੱਥੇ ਹੀ ਇੱਕੋ ਜਗ੍ਹਾ ਤੇ ਹੀ ਉਹ 20 ਤੋਂ ਵੱਧ ਜਿਹੜੇ ਵਿਦੇਸ਼ ਤੋਂ ਆਏ ਹੋਏ ਜਿਹੜੇ ਮਹਿਮਾਨ ਨੇ, ਇੱਥੇ ਉਹਨਾਂ ਨੂੰ ਜਾਣਕਾਰੀ ਦੇ ਰਹੇ ਨੇ। ਆਓ ਤੁਹਾਨੂੰ ਵੀ ਅੰਦਰ ਲੈ ਚੱਲਦੇ ਹਾਂ ਔਰ ਦਿਖਾਉਂਦੇ ਹਾਂ ਅੰਦਰਲੀਆਂ ਤਸਵੀਰਾਂ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ?
ਹੁਸੈਨਪੁਰੋਂ ਬਈ।
ਕੀ ਨਾਂ ਤੁਹਾਡਾ?
ਹਰਜੀਤ ਸਿੰਘ।
ਗਲੋਬਲ ਅਕੈਡਮੀ ਵੱਲੋਂ ਸੈਮੀਨਾਰ ਲਾਇਆ ਗਿਆ, ਕੀ ਜਾਣਕਾਰੀ ਮਿਲੀ ਤੁਹਾਨੂੰ ਉੱਥੇ?
ਅਸੀਂ ਆਪਣਾ ਵੀਜ਼ੇ ਬਾਰੇ ਪੁੱਛਣਾ ਸੀਗਾ। ਪੋਲੀਟੈਕਨਿਕ ਡਿਪਲੋਮੇ ਤੋਂ ਬਾਅਦ ਮੇਰਾ ਥੋੜ੍ਹਾ ਗੈਪ ਦਾ ਸੀਗਾ ਅਤੇ ਉਸ ਬਾਰੇ ਕਲੀਅਰ ਹੋ ਗਿਆ ਸਾਡਾ।
ਜੀ, ਕੀ ਜਾਣਕਾਰੀ ਮਿਲੀ ਇੱਥੇ?
ਜਾਣਕਾਰੀ ਮਿਲੀ ਆ ਕਿ ਇੱਕ ਕੋਰਸ ਆ ਜਿਹੜਾ ਮਤਲਬ ਆਸਟ੍ਰੇਲੀਆ ਦੇ ਵਿੱਚ ਹੀ ਹੋਊਗਾ, ਪਰ ਉਹ ਮਤਲਬ 3 3.5 ਮਹੀਨੇ ਔਨਲਾਈਨ ਇੰਡੀਆ ਦੇ ਵਿੱਚ ਹੀ ਪਹਿਲਾਂ ਉਹਦਾ ਮਤਲਬ ਕੋਰਸ ਕਰਨਾ ਪੈਣਾ, ਉਸ ਤੋਂ ਬਾਅਦ ਆਸਟ੍ਰੇਲੀਆ ਵਿੱਚ ਕੰਟੀਨਿਊ ਹੋਣਾ।
ਸਤਿ ਸ੍ਰੀ ਅਕਾਲ ਵੀਰੇ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਰਾਹੁਲ, ਹੁਸੈਨਪੁਰ।
ਕਿਹੜੀ ਜਗ੍ਹਾ ਤੋਂ ਜੀ? ਸੈਨਪੁਰ।
ਹਾਂਜੀ।
ਇੱਕ ਸੈਮੀਨਾਰ ਲੱਗਿਆ ਆ, ਕੀ ਜਾਣਕਾਰੀ ਲੈਣ ਆਏ ਸੀਗੇ ਇੱਥੇ?
ਮੈਂ ਇੱਥੋਂ ਜੀ, ਮੈਂ ਕੈਨੇਡਾ ਵਿੱਚ ਜਾਣਾ ਸੀਗਾ ਅਤੇ ਮੈਂ ਕਾਲਜ ਬਾਰੇ ਇਨਫੋਰਮੇਸ਼ਨ ਲਈ ਥੋੜ੍ਹੀ ਜਿਹੀ, ਅਤੇ ਉਸ ਤੋਂ ਇਲਾਵਾ ਅਤੇ ਮੈਂ ਪੁੱਛਿਆ ਉਹਨਾਂ ਨੂੰ ਕਿ ਮੇਰੇ ਜੇ ਕਿ ਮੈਂ ਟੋਰਾਂਟੋ ਵਿੱਚ ਐਡਮਿਸ਼ਨ ਲੈਣੀ ਸੀ ਕਿ ਮੇਰੇ ਕਿੰਨਾ ਕੁ ਡਿਸਟੈਂਸ ਪੈ ਸਕਦਾ ਕਾਲਜ ਦਾ, ਅਤੇ ਇਹ ਮੈਂ ਲਈ ਆ ਇਨਫੋਰਮੇਸ਼ਨ।
ਕੀ ਸੰਤੁਸ਼ਟ ਹੋ ਇੱਥੋਂ? ਬਿਲਕੁਲ ਸੰਤੁਸ਼ਟ ਹੋ।
ਹਾਂਜੀ ਜੀ, ਸੰਤੁਸ਼ਟ ਹਾਂ। ਹਾਂਜੀ।
ਸੈਮੀਨਾਰ ਕਿੱਦਾਂ ਦਾ ਲੱਗਾ ਤੁਹਾਨੂੰ?
ਸੈਮੀਨਾਰ ਜੀ ਬਹੁਤ ਵਧੀਆ ਲੱਗਾ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਅਤੇ ਵਧੀਆ ਟਰੀਟ ਕੀਤਾ, ਅਤੇ ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਾ।
ਇਹ ਸੈਮੀਨਾਰ ਦੇ ਵਿੱਚ ਕੋਈ ਖਰਚਾ ਵੀ ਲਿਆ ਤੁਹਾਡੇ ਕੋਲ ਜਾਂ ਬਿਲਕੁਲ ਫ੍ਰੀ ਆ?
ਨਹੀਂ ਜੀ, ਬਿਲਕੁਲ ਫਰੀ ਸੈਮੀਨਾਰ ਸੀਗਾ ਅਤੇ ਕੋਈ ਵੀ ਖਰਚਾ ਨਹੀਂ ਲਿਆ। ਉੱਦਾਂ ਵੀ ਕਾਫੀ ਵਧੀਆ ਫੈਸਿਲਿਟੀਜ਼ ਲੱਗੀ ਮੈਨੂੰ ਅਤੇ ਵਧੀਆ ਸੀਗਾ ਸਰ।
ਕਹਿੰਦੇ ਬਹੁਤ ਵਧੀਆ ਲੱਗਾ। ਮੈਂ ਤਸਵੀਰਾਂ ਇੱਕ ਹਾਲ ਦੀਆਂ ਦਿਖਾ ਦਿਆਂ। ਇੱਥੇ 20 ਤੋਂ ਵੱਧ ਦੇਸ਼ਾਂ ਦੇ ਜਿਹੜੇ ਮੁਲਕਾਂ ਦੇ ਵਿੱਚ ਬੱਚੇ ਜਿਹੜੇ ਜਾਣਾ ਚਾਹੁੰਦੇ ਨੇ, ਅਲੱਗ-ਅਲੱਗ ਕਾਊਂਟਰ ਲੱਗੇ ਨੇ, ਹਰ ਦੇਸ਼ ਦਾ ਅਲੱਗ-ਅਲੱਗ ਕਾਊਂਟਰ ਆ। ਬੱਚਿਆਂ ਦੇ ਨਾਲ ਤੁਹਾਡੀ ਗੱਲਬਾਤ ਕਰਾ ਰਹੇ ਆ। ਬਿਲਕੁਲ ਫ੍ਰੀ ਜਿਹੜਾ ਇੱਥੇ ਇਹ ਕੈਂਪ ਲੱਗਾ ਆ ਗਲੋਬਲ ਅਕੈਡਮੀ ਵੱਲੋਂ। ਸਤਿ ਸ੍ਰੀ ਅਕਾਲ ਭਾਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਕਮਲਜੋਤ, Nakodar ਤੋਂ।
ਕਿਹੜੀ ਜਗ੍ਹਾ ਤੋਂ ਆਏ ਜੀ? Nakodar ਤੋਂ। ਇੱਕ ਅਕੈਡਮੀ ਵੱਲੋਂ ਲੱਗਾ, ਗਲੋਬਲ ਵੱਲੋਂ ਸੈਮੀਨਾਰ, ਕੀ ਜਾਣਕਾਰੀ ਮਿਲੀ ਇੱਥੋਂ ਤੁਹਾਨੂੰ?
ਹਾਂਜੀ, ਬਹੁਤ ਜਾਣਕਾਰੀ ਮਿਲੀ ਕਿਹੜੇ ਕਿਹੜੇ ਕੋਰਸਿਸ ਅਵੇਲੇਬਲ ਆ ਤੇ ਕਿਹੜੇ ਕਾਲਜ ਆ ਤੇ ਉਹਨਾਂ ਦੀ ਫੀਸ ਕਿੱਦਾਂ ਕਿੱਦਾਂ।
ਜੀ, ਕੀ ਇੰਟਰਸਟ ਤੁਹਾਡਾ, ਕਿਹੜੀ ਜਗ੍ਹਾ ਦਾ?
ਮੇਰਾ ਸਰ ਐਡਮਿੰਟਨ ਵਾਲਾ, ਕੈਨੇਡਾ।
ਜਾਣਕਾਰੀ ਪੂਰੀ ਮਿਲੀ ਇੱਥੋਂ?
ਹਾਂਜੀ ਸਰ।
ਕੋਈ ਖਰਚਾ ਅੱਜ ਦਾ ਲਿਆ ਇਹਨਾਂ ਨੇ ਕੋਈ?
ਨਹੀਂ ਨਹੀਂ ਸਰ, ਫ੍ਰੀ ਆ ਸਭ ਕੁਛ।
ਬਿਲਕੁਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ?
ਮਹੀਪ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਮਹਿਤਪੁਰ।
ਮਹਿਤਪੁਰ ਤੋਂ।
ਹਾਂਜੀ।
ਸੈਮੀਨਾਰ ਲੱਗਾ ਅਕੈਡਮੀ ਵੱਲੋਂ, ਗਲੋਬਲ ਵੱਲੋਂ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ ਸਰ, 20 ਤੋਂ ਪਲੱਸ ਯੂਨੀਵਰਸਿਟੀਜ਼ ਆਈਆਂ ਤੇ ਮੈਂ ਜਿਹੜੇ ਡਿਸਾਈਡ ਕੀਤੇ ਸੀ, ਟਾਰਗੇਟ ਕੀਤੇ ਸੀ, ਉਹ ਵੀ ਦੋ ਤਿੰਨ ਆਈਆਂ ਤੇ ਮੈਂ ਬਹੁਤ ਵਧੀਆ, ਮੈਂ ਪੁੱਛ ਲਿਆ ਪੰਜ ਛੇ ਯੂਨੀਵਰਸਿਟੀਜ਼ ਤੋਂ ਜਿਹੜੇ ਮੈਂ ਡਿਸਾਈਡ ਕੀਤਾ ਸੀ ਤੇ ਬਹੁਤ ਵਧੀਆ ਲੱਗਾ।
ਕਿਹੜੀ ਜਗ੍ਹਾ ਜਾਣ ਦਾ ਆਪਣਾ ਇਰਾਦਾ?
ਸਰ, ਮੇਰਾ ਮੇਨਲੀ ਕੈਨੇਡਾ ਤੇ ਯੂਐਸ ਦਾ।
ਕੈਨੇਡਾ ਜਾਂ ਯੂਐਸ ਦਾ।
ਹਾਂਜੀ।
ਪੂਰੀ ਜਾਣਕਾਰੀ ਤੋਂ ਸੰਤੁਸ਼ਟ ਇੱਥੋਂ?
ਹਾਂਜੀ, ਕਰ ਲਈ, ਕਰ ਲਈ ਸਰ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜੇ ਖੁਸ਼ ਹੋ ਅੱਜ, ਮੈਨੂੰ ਲੱਗਦਾ ਇਹ ਜਾਣਕਾਰੀ ਪੂਰੀ ਇੱਥੋਂ ਮਿਲੀ ਤੁਹਾਨੂੰ।
ਜਾਣਕਾਰੀ ਪੂਰੀ ਮਿਲ ਗਈ।
ਜੀ, ਕੀ ਨਾਂ ਕੀ ਤੁਹਾਡਾ?
ਮਨਜੋਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਨੂਰਮਹਿਲ ਤੋਂ।
ਨੂਰ ਮਹਿਲ।
ਹਾਂਜੀ।
ਕੀ ਜਾਣਕਾਰੀ, ਕਿੱਥੋਂ ਉਹਦੇ ਬਾਰੇ ਜਾਣਕਾਰੀ ਲਈ ਤੁਸੀਂ?
ਮੈਂ ਕੈਨੇਡਾ ਦੀ ਲੈਣੀ ਸੀਗੀ ਜਾਣਕਾਰੀ, ਉਹ ਮੈਨੂੰ ਪੂਰੀ ਮਿਲ ਗਈ ਆ ਕਿ ਕਿਹੜਾ ਕਾਲਜ ਮਿਲ ਸਕਦਾ, ਕਿੱਦਾਂ, ਕਿ ਬਹੁਤ ਵਧੀਆ ਇਹਨਾਂ ਗਾਈਡ ਕੀਤਾ।
ਕੋਈ ਤੁਹਾਡਾ?
ਕੋਮਲ।
ਕਿਹੜੀ ਜਗ੍ਹਾ ਤੋਂ ਆਏ?
ਸ਼ੰਕਰ ਤੋਂ।
ਸ਼ੰਕਰ ਤੋਂ। ਅੱਜ ਗਲੋਬਲ ਵੱਲੋਂ ਇੱਕ ਸੈਮੀਨਾਰ ਲਾਇਆ ਗਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਾ, ਮਤਲਬ ਕਿੰਨੀਆਂ ਯੂਨੀਵਰਸਿਟੀਜ਼, ਕਾਲਜਸ ਬਾਰੇ ਪਤਾ ਲੱਗਾ ਜਿਹੜੀ ਆਪਾਂ ਨੂੰ ਕੋ ਅਪਰਚੂਨਿਟੀਜ਼ ਹੈਗੀਆਂ ਕੈਨੇਡਾ ਜਾਂ USA ਵਗੈਰਾ 'ਚ।
ਜੀ, ਤੁਸੀਂ ਕਿਹੜੀ ਜਗ੍ਹਾ ਦਾ ਟਰਾਈ ਕਰ ਰਹੇ?
ਮੈਂ ਕੈਨੇਡਾ ਦਾ ਕਰਨਾ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਂ ਜੀ?
ਨਵਰਾਜ ਸਿੰਘ ਜੀ ਨਾਮ।
ਕਿਹੜੀ ਜਗ੍ਹਾ ਤੋਂ ਜੀ?
ਸ਼ੰਕਰ ਤੋਂ ਹੀ ਮੈਂ।
ਸ਼ੰਕਰ।
ਹਾਂਜੀ।
ਅੱਜ ਗਲੋਬਲ ਵਾਲਿਆਂ ਨੇ ਇੱਕ ਸੈਮੀਨਾਰ ਲਾਇਆ ਹੈ ਇੱਥੇ, ਕਿਸ ਤਰ੍ਹਾਂ, ਪਹਿਲਾਂ ਦੱਸਿਓ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਮੈਨੂੰ ਫੀਲ ਹੋਇਆ ਕਿ ਮਤਲਬ ਅਲੱਗ-ਅਲੱਗ ਕਾਲਜਿਸ ਆਏ ਆ ਅਤੇ ਅਲੱਗ-ਅਲੱਗ ਉਹ ਹੈਗੇ ਆ ਬੈਠੇ ਸਰ ਜਿਹੜੇ ਦੱਸਦੇ ਪੂਰਾ ਪ੍ਰੋਪਰ।
ਜੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਟਰਾਈ ਕਰ ਰਹੇ ਹੋ?
ਮੈਂ ਕੈਨੇਡਾ ਦੇ ਟਰਾਈ ਕਰ ਰਿਹਾ। ਹਾਂਜੀ।
ਕੀ ਕੀ ਜਾਣਕਾਰੀ ਮਿਲੀ ਤੁਹਾਨੂੰ ਕੈਨੇਡਾ?
ਮੈਨੂੰ ਬਹੁਤ ਸਾਰੀ ਜਾਣਕਾਰੀ ਮਿਲੀ, ਜਿੱਦਾਂ ਕਾਲਜਿਸ ਬਾਰੇ ਕਿ ਮਤਲਬ ਕਿਸ ਹਿਸਾਬ ਦੇ ਕਿਹੜਾ ਕਿਹੜਾ ਕੋਰਸ ਲੈ ਸਕਦੇ, ਕਿਹੜੀ ਜਗ੍ਹਾ 'ਤੇ ਜਾ ਸਕਦੇ, ਜਿੱਦਾਂ ਫੀਸ ਸਟਰਕਚਰ ਸਾਰਾ ਕੁਝ ਪਤਾ ਲੱਗਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਗਲੋਬਲ ਬਾਰੇ?
ਇਹ ਗਲੋਬਲ ਬਹੁਤ ਵਧੀਆ ਇੰਸਟੀਟਿਊਟ ਆ, ਮਤਲਬ ਟੀਚਰਸ ਅਤੇ ਸਟਾਫ ਬਹੁਤ ਜ਼ਿਆਦਾ ਵਧੀਆ ਅਤੇ ਸਟੱਡੀ ਦਾ ਲੈਵਲ ਵੀ ਬਹੁਤ ਜ਼ਿਆਦਾ ਵਧੀਆ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਵੰਦਨਾ।
ਤੇ ਕਿਹੜੀ ਜਗ੍ਹਾ ਤੋਂ ਜੀ?
ਨੂਰਮਹਿਲ ਤੋਂ।
ਨੂਰ ਮਹਿਲ ਤੋਂ। ਅੱਜ ਆਏ ਹੋ ਗਲੋਬਲ ਚ ਆਏ ਹੋ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ। ਇੱਥੇ ਫਸਟ ਟਾਈਮ ਸੈਮੀਨਾਰ ਹੋਇਆ ਅਤੇ ਕਾਉਂਸਲਿੰਗ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਆ। ਹਰ ਡਾਊਟ ਕਲੀਅਰ ਕੀਤਾ ਜਾ ਰਿਹਾ ਆ, ਕੋਈ ਵੀ ਗੱਲ ਆ ਦੱਸ ਰਹੇ ਆ ਸਾਰੇ ਅਤੇ ਆਲ ਇਨ ਆਲ ਬਹੁਤ ਵਧੀਆ ਲੱਗਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਹਰਮਨਦੀਪ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਨੂਰ ਮਹਿਲ।
ਨੂਰ ਮਹਿਲ। ਕਿਸ ਤਰ੍ਹਾਂ ਲੱਗਾ ਜੀ ਅੱਜ ਗਲੋਬਲ ਵਾਲੇ ਨੇ?
ਬਹੁਤ ਵਧੀਆ ਐਂਡ ਸਾਰੇ ਡਾਊਟਸ ਕਲੀਅਰ ਕਰ ਰਹੇ ਆ।
ਸੈਮੀਨਾਰ?
ਸਾਰੀਆਂ ਕੰਟਰੀਜ਼ ਆਈਆਂ ਹੋਈਆਂ ਵਾ, ਯੂਨੀਵਰਸਿਟੀਜ਼ ਆਈਆਂ ਆ, ਸੋ ਆਲ ਇਨ ਆਲ ਸਾਰਾ ਬਹੁਤ ਵਧੀਆ ਕਾਉਂਸਲਿੰਗ ਕਰਨ ਡੇ ਆ। ਸਾਰੇ ਡਾਊਟਸ ਕਲੀਅਰ ਕਰਨ ਡੇ ਸਟੂਡੈਂਟਸ ਦੇ ਅਤੇ ਮੋਸਟ ਪ੍ਰੈਫਰੇਬਲ ਕੋਰਸਿਸ ਦੱਸਣ ਡੇ ਆ ਕਿ ਰਿਜ਼ਲਟਸ ਦੇ ਅਕੋਰਡਿੰਗ।
ਤੁਸੀਂ ਕਿਹੜੀ ਕੰਟਰੀ ਦਾ ਕੀਤਾ?
ਮੈਂ ਕੈਨੇਡਾ।
ਕੈਨੇਡਾ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ?
ਹਰਲੀਨ।
ਕਿਹੜੀ ਜਗ੍ਹਾ ਤੋਂ?
ਨੂਰਮਹਿਲ ਤੋਂ।
ਨੂਰ ਮਹਿਲ ਤੋਂ।
ਹਾਂਜੀ।
ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਾ। ਹਰੇਕ ਡਾਊਟ ਕਲੀਅਰ ਕਰਦੇ ਪਏ ਆ ਤੇ ਜੇ ਇੱਕ ਟੀਚਰ ਤੋਂ ਨਹੀਂ ਵਧੀਆ ਪ੍ਰੈਫਰੈਂਸ ਮਿਲਦੀ ਅਤੇ ਨੈਕਸਟ ਟੀਚਰ ਤੋਂ ਵਧੀਆ, ਮਤਲਬ ਸਾਰੇ ਵਧੀਆ ਵਧੀਆ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਕਿ ਤੁਹਾਨੂੰ ਬਾਹਰ ਜਾ ਕੇ ਕਿੱਦਾਂ ਦੇ ਕੋਰਸਿਸ ਲੈਣੇ ਚਾਹੀਦੇ, ਕਿੱਦਾਂ ਦੇ ਨਹੀਂ, ਹਰੇਕ ਡਾਊਟ ਕਲੀਅਰ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਰੁਣ ਗੁਪਤਾ, GLOBAL CAREER SOLUTIONS Nakodar ਤੋਂ। ਪਹਿਲਾਂ ਤਾਂ ਮੈਂ thanks ਕਰਦਾ ਏਕਤਾ ਲਹਿਰ ਦਾ, ਢਿੰਗਰਾ ਸਾਹਿਬ ਦਾ, ਜਿਹੜੇ ਕਿ ਸਾਡੇ ਇਸ ਵਿਹੜੇ, ਇਸ ਗਲੋਬਲ ਸਿੱਖਿਆ ਮੇਲਾ ਦੇ ਵਿੱਚ ਸ਼ਾਮਲ ਹੋਏ, ਆਪਣਾ ਤੁਸੀਂ ਟਾਈਮ ਕੱਢਿਆ, thank you so much. ਸਾਡਾ ਇਹ ਡ੍ਰੀਮ ਸੀਗਾ ਕਿ ਅਸੀਂ ਨਕੋਦਰ ਸ਼ਹਿਰ ਦੇ ਵਿੱਚ ਇੱਕ ਬੱਚਿਆਂ ਨੂੰ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਿਕ ਜਿਹੜੇ ਕਾਲਜ, ਯੂਨੀਵਰਸਿਟੀਜ਼, ਜਿਹਨਾਂ ਕੰਟਰੀਜ਼ ਦੇ ਵਿੱਚ ਉਹ ਜਾਣਾ ਚਾਹੁੰਦੇ ਆ, ਉਹਨਾਂ ਕੰਟਰੀਜ਼ ਦੇ ਕਾਲਜ, ਯੂਨੀਵਰਸਿਟੀਜ਼ ਨੂੰ ਡਾਇਰੈਕਟ ਮਿਲਣ ਦਾ ਮੌਕਾ ਦਈਏ। ਇੱਕ ਜਿਹੜਾ ਸਟੂਡੈਂਟ ਔਰ ਏਜੰਟ ਦੇ ਵਿੱਚ ਵਾਲੀ ਜਿਹੜੀ ਸ਼ੀਲਡ ਹੁੰਦੀ ਹੈ, ਜਿਹੜਾ ਪਰਦਾ ਹੁੰਦਾ, ਉਹਨੂੰ ਚੱਕੀਏ। ਸੋ ਇਹ ਡ੍ਰੀਮ ਅਸੀਂ ਜੋ ਲਿਆ ਸੀ, ਇਹਨੂੰ ਪੂਰਾ ਕੀਤਾ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਰਿਸਪੌਂਸ ਸਾਨੂੰ ਮਿਲਿਆ, ਅਸੀਂ ਸਾਰੇ ਸ਼ਹਿਰ ਦਾ, ਸਾਰੇ ਬੱਚਿਆਂ ਦਾ ਤਹਿ ਦਿਲੋਂ thanks ਕਰਦੇ ਹਾਂ। ਔਰ ਇਹ ਉਹ ਮੌਕਾ ਆ ਕਿ ਜਿੱਥੇ ਤੁਸੀਂ ਆਪ ਜਿਹੜਾ ਕਾਲਜ ਨੂੰ ਚੁਣਨਾ ਚਾਹੁੰਦੇ ਸੀ, ਅੱਜ ਉਹ ਤੁਹਾਡੇ ਕੋਲ ਆ ਕੇ ਬੈਠਾ। ਇੱਥੇ ਤੁਹਾਨੂੰ ਆਪਣੇ ਘਰ ਦੇ ਬਾਹਰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਬੱਚਿਆਂ ਨੂੰ ਮਿਲਣ ਦਾ। ਤੁਸੀਂ ਕਿਹੜਾ ਕੋਰਸ ਚੂਜ਼ ਕਰਨਾ, ਕਿਹੜਾ ਕਾਲਜ ਚੂਜ਼ ਕਰਨਾ, ਉਹਦਾ ਫੀਸ ਸਟਰਕਚਰ ਕੀ ਆ, ਹਰ ਚੀਜ਼ ਇੱਥੇ ਟਰਾਂਸਪੇਰੈਂਸੀ ਦੇ ਨਾਲ ਦਿਖਾਈ ਜਾਂਦੀ ਹੈ।
ਸਰ, ਜ਼ਿਆਦਾਤਰ ਬੱਚਿਆਂ ਨੇ ਕਿਹੜੇ ਕਿਹੜੇ ਕੰਟਰੀ ਯੂਜ਼ ਕੀਤੇ?
ਦੇਖੋ, ਆਪਣੇ ਪੰਜਾਬ ਦਾ ਇੱਕ ਸਿਨੈਰੀਓ ਆ ਕੈਨੇਡਾ, ਅਰਾਊਂਡ 15 ਤੋਂ ਪਲੱਸ ਕਾਲਜਸ ਸਾਡੇ ਕੋਲ ਕੈਨੇਡਾ ਦੇ ਬੈਠੇ ਆ। ਬਟ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਸਾਡੇ ਕੋਲ ਬੱਚਿਆਂ ਨੇ USA ਵਾਸਤੇ ਬੜਾ ਅੱਛਾ ਰਿਸਪੌਂਸ ਦਿੱਤਾ, ਸਾਡੇ ਕੋਲ ਬੱਚਿਆਂ ਨੇ ਆਸਟ੍ਰੇਲੀਆ ਵਾਸਤੇ ਬੜਾ ਅੱਛਾ ਰਿਸਪੌਂਸ ਦਿੱਤਾ। ਸੋ ਜਿਹੜੇ ਇੱਕ ਟ੍ਰੈਂਡ ਮਾਈਂਡਸੈਟ ਸੀ, ਜਿਹੜੇ ਵੀ ਆਪਾਂ ਏਜੰਟ ਕੋਲ ਜਾਂਦੇ ਸੀ, ਉਹ ਸਭ ਤੋਂ ਪਹਿਲਾਂ Canada, Canada, only Canada. But ਨਹੀਂ, ਅੱਜ ਤੁਹਾਡੇ ਕੋਲ ਕੈਨੇਡਾ ਤੋਂ ਇਲਾਵਾ ਹੋਰ ਕਿਹੜੇ ਮੌਕੇ ਆ? USA ਦੀਆਂ ਯੂਨੀਵਰਸਿਟੀਜ਼ ਬੈਠੀਆਂ ਸਾਡੇ ਕੋਲ, ਇਹਨਾਂ ਨੂੰ ਮਿਲੋ ਆ ਕੇ, ਇਹਨਾਂ ਨੂੰ ਵੀ ਪੁੱਛੋ ਕਿ ਕੈਨੇਡਾ ਤੋਂ ਇਲਾਵਾ ਵੀ ਸਾਡੇ ਕੋਲ ਆਪਸ਼ਨ ਆ। ਅੱਜ ਅਮਰੀਕਾ, ਆਸਟ੍ਰੇਲੀਆ ਬਹੁਤ ਅੱਛੀ ਮੌਕਾ ਆ ਇਹਨਾਂ ਕੰਟਰੀਜ਼ ਦੇ ਵਿੱਚ ਜਾਣ ਲਈ।
ਸਰ, ਕੁਝ ਦੋ ਨੰਬਰ 'ਚ ਬੱਚੇ ਜਾਣਾ ਚਾਹੁੰਦੇ ਆ ਜਾਂ ਜਾਂਦੇ ਹੈਗੇ ਆ, ਮੁੜ ਕੇ ਬਾਅਦ ਬਹੁਤ ਪਛਤਾਉਂਦੇ, ਜਿੱਦਾਂ ਕੁਝ ਨਿਊਜ਼ ਪੇਪਰ ਦੇ ਵਿੱਚ ਵੀ ਆਇਆ, ਸੋਸ਼ਲ ਮੀਡੀਆ ਦੇ ਵਿੱਚ ਵੀ ਆਇਆ ਸੀ, ਉਹਨਾਂ ਦੇ ਬਾਰੇ ਕੀ ਜਾਣਕਾਰੀ ਦੇਣਾ?
ਢਿੰਗਰਾ ਸਾਹਿਬ, ਇੱਥੇ ਤਾਂ ਹੀ ਕਰਕੇ ਅਸੀਂ ਉਸ ਜਿਹੜਾ ਇੱਕ ਪਰਦਾ ਆ, ਜਿਹੜਾ 2 ਨੰਬਰ ਦਾ, ਜਿਹੜਾ ਧੋਖੇਧੜੀ ਦਾ ਇੱਕ ਪਰਦਾ ਆ, ਉਹਨੂੰ ਅੱਜ ਆਪਾਂ ਚੱਕਿਆ ਆ। ਮੰਨ ਲਓ ਮੈਂ ਕੋਈ ਵੀ ਇੱਕ ਏਜੰਟ ਆ, ਉਹ ਕੁਝ ਵੀ ਕਹਿੰਦਾ ਆ ਕਿ ਤੁਹਾਡਾ ਕੋਰਸ ਆ ਹੋ ਸਕਦਾ, ਉਹਦਾ ਫੀਸ ਆ ਹੋ ਸਕਦੀ ਆ। ਅੱਜ ਉਹਨਾਂ ਤੇ ਯਕੀਨ ਕਰਨ ਦੀ ਬਜਾਏ ਤੁਹਾਡੇ ਕੋਲ ਸਿੱਧੇ ਕਾਲਜ, ਯੂਨੀਵਰਸਿਟੀ ਆ ਕੇ ਬੈਠੇ ਆ।
ਸਰ, ਇੱਕ ਗਲੋਬਲ ਦਾ ਤਾਂ ਨਾਂ ਹੀ ਬਹੁਤ ਆ, ਬਹੁਤ ਬਹੁਤ ਤੁਹਾਡੇ ਇੱਕ ਐਡ ਦਾ ਕਰਨ ਦੀ ਲੋੜ ਹੀ ਨਹੀਂ, ਵੈਸੇ ਹੀ ਤੁਹਾਡਾ ਨਾਮ ਬਹੁਤ ਆ, ਕਿਉਂਕਿ ਅੱਗੇ ਵੀ ਤੁਹਾਡੀਆਂ ਬਹੁਤ ਵੀਡੀਓ ਅਸੀਂ ਚਲਾਈਆਂ। ਅੱਜ ਦਾ ਜਿਹੜਾ ਸੈਮੀਨਾਰ ਲੱਗਾ, ਇਹਦੇ ਬਾਰੇ ਤੁਹਾਡਾ ਕੀ ਹੈ, ਕਿਸ ਤਰ੍ਹਾਂ?
ਦੇਖੋ, ਪਹਿਲਾਂ ਤਾਂ ਜਿਹੜਾ ਤੁਸੀਂ ਕਿਹਾ ਵੀ ਸਾਡਾ ਨਾਮ ਆ, ਇਹ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ, ਪ੍ਰਭੂ ਦੀ ਇਹ ਆਸ਼ੀਰਵਾਦ ਦੇ ਨਾਲ ਅੱਜ Global Career Solutions Global Career Solution ਬਣਿਆ। ਔਰ ਇਹ ਵਾਅਦਾ ਕਰਦੇ ਆ ਕਿ ਇਸੇ ਤਰ੍ਹਾਂ ਹੀ ਤੁਸੀਂ ਗਲੋਬਲ ਕਰੀਅਰ ਸੋਲੂਸ਼ਨਸ ਵਿੱਚ ਹਰ ਤਰ੍ਹਾਂ ਦੀ ਧੋਖੇਧੜੀ ਤੋਂ ਬਚਦੇ ਰਹੇ ਸੀਗੇ ਤੇ ਬਚਦੇ ਰਹੋਗੇ। ਸਾਡਾ ਇੱਕੋ ਹੀ ਮੋਟਿਵ ਆ, ਬੱਚਿਆਂ ਦੇ ਫਿਊਚਰ ਦੇ ਭਵਿੱਖ ਦੇ ਨਾਲ ਕਿਸੇ ਨੂੰ ਵੀ ਖਿਲਵਾੜ ਕਰਨ ਦਾ ਕੋਈ ਮੌਕਾ ਨਹੀਂ, ਕੋਈ ਵੀ ਹੱਕ ਨਹੀਂ ਹੈਗਾ, ਕਿਸੇ ਕੋਲ ਕੋਈ ਹੱਕ ਨਹੀਂ। ਸੋ ਇਸੇ ਚੀਜ਼ ਨੂੰ ਗਲੋਬਲ ਕਰੀਅਰ ਸੋਲੂਸ਼ਨਸ ਨੇ ਹਮੇਸ਼ਾ ਆਪਣਾ ਮੇਨ ਮੋਟਿਵ ਰੱਖਿਆ ਕਿ ਅਸੀਂ ਬੱਚਿਆਂ ਦੇ ਨਾਲ ਕਦੀ ਖਿਲਵਾੜ ਨਹੀਂ ਹੋਣ ਦੇਵਾਂਗੇ।
ਸਰ, ਆਪਣੀ ਲੋਕੇਸ਼ਨ, ਦਫ਼ਤਰ ਦੀ ਜਰਾ ਲੋਕੇਸ਼ਨ ਪੂਰੀ ਦੱਸ ਦਿਓ।
ਸਾਡਾ ਆਫਿਸ ਜਿਹੜਾ ਹੈਗਾ ਨੂਰਮਹਿਲ road, Nakodar, global career solutions. ਇੱਕ ਤੁਹਾਡੇ ਰਾਹੀਂ ਇੱਕ ਛੋਟੀ ਜਿਹੀ ਹੋਰ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਇੱਕ ਗਲੋਬਲ ਕਰੀਅਰ ਸੋਲੂਸ਼ਨਸ ਇੱਕ ਨਕੋਦਰ ਨੂੰ ਇੱਕ ਹੋਰ ਇੱਕ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇੱਕ PTE ਦਾ exclusive PTE, only for PTE, exclusive PTE centre launch ਕਰਨ ਜਾ ਰਿਹਾ। ਉੱਥੇ ਦੀ ਲਾਂਚ ਵਾਸਤੇ ਵੀ ਅਸੀਂ ਤੁਹਾਨੂੰ ਜ਼ਰੂਰ ਬੁਲਾਵਾਂਗੇ, but first time on officially social media, on news, ਇਹ ਮੈਂ ਅਨਾਉਂਸ ਅੱਜ ਕਰ ਰਿਹਾ ਕਿ Global Career Solutions exclusive only for PTE ਇੱਕ ਵੱਖਰਾ ਸੈਂਟਰ ਖੋਲ ਰਿਹਾ, ਜਿੱਥੇ ਕਿ PTE ਦੇ ਪ੍ਰੋਪਰ ਇੱਕ advanced modern lab, well equipped lab ਜਿਹੜੀ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਜਿੱਦਾਂ ਕਿ ਹੁਣ ਤੱਕ ਅਸੀਂ ਆਈਲਟਸ ਦੇ ਵਿੱਚ ਬੱਚਿਆਂ ਦੇ ਨਾਲ ਇੱਕ proper guidance, proper material, proper teaching ਦੇ ਨਾਲ ਕਰਵਾ ਰਹੇ ਹਾਂ, ਇਸੇ ਤਰ੍ਹਾਂ ਗਲੋਬਲ ਕਰੀਅਰ ਸੋਲੂਸ਼ਨਸ PTE ਦੀ ਵੱਖਰਾ ਸੈਂਟਰ ਖੋਲ ਰਿਹਾ, ਜੋ ਕਿ ਉਹ ਵੀ ਨੂਰਮਹਿਲ ਰੋਡ ਤੇ ਹੀ ਹੈ। ਉਹ ਇੱਕ ਛੋਟਾ ਜਿਹਾ ਸਸਪੈਂਸ ਰੱਖ ਲਿਆ ਆਪਾਂ, but separately only for PTE, ਠੀਕ ਹੈ। ਤੁਸੀਂ ਦੇਖ ਸਕਦੇ ਹੋ PTE ਦੇ ਮੈਮ ਵੀ ਸਾਡੇ ਕੋਲ ਇੱਥੇ ਅੱਜ ਅਵੇਲੇਬਲ ਆ। ਇਹ ਵੀ ਅਫੀਸ਼ੀਅਲ ਅਨਾਉਂਸ ਕਰ ਰਹੇ ਨੇ ਅੱਜ ਕਿ PTE ਜਿਹੜਾ ਕੈਨੇਡਾ ਵਾਸਤੇ ਜਾਂ ਹੋਰ ਕਿਸੇ ਕੰਟਰੀ ਵਾਸਤੇ ਅੱਗੇ SDS ਦੇ ਵਿੱਚ ਫਾਈਲ ਨਹੀਂ ਲੱਗਦੀ ਸੀ, ਕੈਨੇਡਾ ਨੇ PTE ਦਾ welcome ਕੀਤਾ। ਉਸੇ ਤਰ੍ਹਾਂ ਅਸੀਂ ਵੀ ਉਸ ਚੀਜ਼ ਦਾ ਰੁਝਾਨ ਦੇਖਦੇ ਹੋਏ ਸੈਪਰੇਟਲੀ, ਟੋਟਲ ਸੈਪਰੇਟ, ਇਹ ਨਹੀਂ ਕਿ ਇੱਕ ਆਲਰੇਡੀ ਐਗਜ਼ਿਸਟਿੰਗ ਸੈਂਟਰ ਦੇ ਵਿੱਚ ਦੋ ਕਲਾਸਾਂ ਆਈਲਟਸ ਦੀਆਂ ਚੱਲਦੀਆਂ, ਇੱਕ ਕਲਾਸ PTE ਦੀ ਦਿੱਤੀ, ਨਹੀਂ, ਐਕਸਕਲੂਸਿਵਲੀ PTE ਦਾ ਸੈਂਟਰ ਅਸੀਂ ਲਾਂਚ ਕਰਨ ਜਾ ਰਹੇ ਹਾਂ।
ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ seminar.
Thank you so much, thank you.
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਨਾਮ ਦੱਸਿਓ ਜੀ ਆਪਣਾ।
ਮੈਂ ਪ੍ਰੋਫੈਸਰ ਵਿਨੈ ਕੁਮਾਰ।
ਸਰ, ਅੱਜ ਇੱਕ ਸੈਮੀਨਾਰ ਲਾਇਆ ਤੁਹਾਡੀ ਅਕੈਡਮੀ ਗਲੋਬਲ ਵੱਲੋਂ, ਕਿਸ ਤਰ੍ਹਾਂ ਲੱਗਾ?
ਸਰ, ਮੈਂ ਏਕਤਾ ਲਹਿਰ, ਜੋ ਕਿ ਸਾਡੇ ਇਸ ਸ਼ਹਿਰ ਦੀ ਇੱਕ ਬਹੁਤ ਸਰਕਰਦਾ ਅਖਬਾਰ ਹੈ, ਉਸ ਦੇ ਜਿਹੜੇ ਅਖਬਾਰ ਨਵੀਸ ਮੇਰੇ ਕੋਲ ਖੜੇ ਹਨ, ਕੈਮਰਾਮੈਨ ਮੇਰੇ ਨਾਲ ਖੜੇ ਹਨ, ਢਿੰਗਰਾ ਸਾਹਿਬ ਖੜੇ ਹਨ, ਇੱਕ ਜਾਨੀ ਮਾਨੀ ਸ਼ਖਸੀਅਤ ਹੈ।
ਮੈਂ ਉਹਨਾਂ ਦੀ ਨੌਲੇਜ ਲਈ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਜੋ ਅੱਜ ਗਲੋਬਲ ਕਰੀਅਰ ਸੋਲੂਸ਼ਨਸ ਦੁਆਰਾ ਇਹ ਇੱਕ ਮੈਗਾ ਐਜੂਕੇਸ਼ਨ ਮੇਲਾ ਲਗਾਇਆ ਹੈ, ਇਹ ਸਾਰੇ ਸ਼ਹਿਰ ਤੇ ਆਲੇ ਦੁਆਲੇ ਇਲਾਕਿਆਂ ਦੀ ਸਹੂਲਤ ਲਈ ਹੈ। ਇਸ ਮੇਲੇ ਦਾ ਮੇਨ ਪਰਪਸ ਇਹ ਹੈ ਕਿ ਜੋ ਸਾਡਾ ਬੱਚਾ ਇੱਥੋਂ ਜਾ ਕੇ ਬਾਹਰ ਭਟਕਦਾ ਹੈ, ਇੱਧਰ ਜਾਂਦਾ ਹੈ, ਉੱਧਰ ਜਾਂਦਾ ਹੈ, ਅਸੀਂ ਉਹਨਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਹੀ ਲੈ ਆਏ ਹਾਂ ਅੱਜ। ਔਰ ਮੈਨੂੰ ਨਹੀਂ ਲੱਗਦਾ ਕਿ ਨਕੋਦਰ ਦੀ ਧਰਤੀ ਤੇ ਪਹਿਲੋਂ ਇਸ ਤੋਂ ਐਡਾ ਵੱਡਾ ਮੇਲਾ ਲੱਗਾ ਹੋਏ। ਅੱਜ ਤੁਸੀਂ ਦੇਖ ਰਹੇ ਹੋ ਕਿ 20 ਤੋਂ ਵੱਧ ਯੂਨੀਵਰਸਿਟੀ ਔਰ ਕਾਲਜਿਸ ਜੋ ਕਿ ਵਿਦੇਸ਼ਾਂ ਤੋਂ ਆਏ ਡੈਲੀਗੇਟਸ ਨੇ, ਔਰ ਉਹ ਬੱਚਿਆਂ ਨੂੰ ਉਹਨਾਂ ਦੀ ਹਰ ਤਰ੍ਹਾਂ ਦੀ ਜਾਣਕਾਰੀ ਬਿਲਕੁਲ ਉਹਨਾਂ ਦੀ ਸੰਤੁਸ਼ਟੀ ਨਾਲ ਦੇ ਰਹੇ ਹਨ। ਕਿਸੇ ਬੱਚੇ ਦਾ ਕੋਈ ਵੀ ਸਵਾਲ ਹੈ, ਉਹਦਾ ਜਵਾਬ ਦੇ ਰਹੇ ਹਨ। ਜੇ ਮੈਂ ਇਸ ਮੇਲੇ ਦੀਆਂ ਖਾਸੀਅਤਾਂ ਦੱਸਾਂ ਢਿੰਗਰਾ ਸਾਹਿਬ ਤੁਹਾਨੂੰ, ਤਾਂ ਇਸ ਮੇਲੇ ਵਿੱਚ ਜਿੰਨਾ ਵੀ ਕੰਮ ਹੋ ਰਿਹਾ, ਅਸੀਂ ਕਿਸੇ ਬੱਚੇ ਕੋਲ ਨਿੱਕਾ ਪੈਸਾ ਵੀ ਨਹੀਂ ਵਸੂਲਿਆ। ਜੇ ਪ੍ਰੋਸੈਸਿੰਗ ਫੀਸ ਹੋਏਗੀ ਤਾਂ ਉਹਦਾ ਵੀ ਕੋਈ ਪੈਸਾ ਨਹੀਂ ਹੈ। ਆਫਰ ਲੈਟਰ, ਜਿਹੜਾ ਬੱਚਾ ਇੱਥੇ ਸਿਲੈਕਟ ਹੋ ਕੇ ਆਪਣੇ ਆਪ ਨੂੰ ਮੁਤਮਈਨ ਮਹਿਸੂਸ ਕਰਦਾ ਹੈ, ਉਹ 24 ਘੰਟੇ ਵਿੱਚ ਆਪਣੀ ਆਫਰ ਲੈਟਰ ਲੈ ਲੇਗਾ। ਔਰ ਜਿਹੜਾ ਬੱਚਾ ਆਪਣੀ ਮੈਰਿਟ ਤੇ ਪੂਰਾ ਉੱਭਰਦਾ ਹੈ ਔਰ ਯੂਨੀਵਰਸਿਟੀ ਵਾਲੇ ਉਸ ਨੂੰ ਕਹਿੰਦੇ ਆ ਕਿ ਵਾਕਈ ਠੀਕ ਹੈ, ਉਹਨੂੰ $40,000 ਦੀ ਸਕਾਲਰਸ਼ਿਪ ਜਿਹੜੀ ਹੈ ਉਹ ਵੀ ਆਫਰ ਕੀਤੀ ਜਾ ਰਹੀ ਹੈ। ਮੇਰੇ ਖਿਆਲ ਇੰਨੀਆਂ ਜ਼ਿਆਦਾ ਫੈਸਿਲਿਟੀਆਂ ਦੇ ਨਾਲ ਗਲੋਬਲ ਕਰੀਅਰ ਸੋਲੂਸ਼ਨਸ, ਜੋ ਕਿ ਇਸ ਇਲਾਕੇ ਦਾ ਇੱਕ ਨੰਬਰ ਆਈਲੈਟਸ ਸੈਂਟਰ ਹੈ, ਤੁਸੀਂ ਸਾਡੇ ਨਾਲ ਪਹਿਲਾਂ ਵੀ ਰੂਬਰੂ ਹੁੰਦੇ ਹੋ, ਸਾਡੇ ਰਿਜ਼ਲਟ 7 ਵਾਲੇ ਵੀ ਨੇ, 8 ਵਾਲੇ ਵੀ ਨੇ ਔਰ 9 ਵਾਲੇ ਵੀ ਨੇ। ਸੋ ਅੱਜ ਅਸੀਂ ਨਕੋਦਰ ਔਰ ਆਲੇ ਦੁਆਲੇ ਦੇ ਇਲਾਕਿਆਂ ਲਈ ਇਹ ਜੋ ਇੱਕ ਵੱਡਾ ਮੇਲਾ ਲਗਾਇਆ ਹੈ, ਇਹ ਅਸੀਂ ਲੋਕਾਂ ਦੀ ਮੰਗ ਤੇ ਲਾਇਆ ਹੈ। ਇਸ ਇਲਾਕੇ ਦੇ ਲੋਕ ਗਲੋਬਲ ਕਰੀਅਰ ਸੋਲੂਸ਼ਨਸ ਨੂੰ ਪਿਆਰ ਕਰਦੇ ਹਨ। ਅਸੀਂ ਉਸ ਪਿਆਰ ਦੇ ਸਦਕੇ ਵਿੱਚ ਉਹਨਾਂ ਦੀ ਸਹੂਲਤ ਲਈ ਅੱਜ ਇਹ ਮੇਲੇ ਦਾ ਆਯੋਜਨ ਕਰ ਰਹੇ ਹਾਂ, ਤਾਂ ਕਿ ਲੋਕ ਆਲੇ ਦੁਆਲੇ ਏਰੀਆ ਤੋਂ ਆ ਕੇ ਇਸ ਦਾ ਭਰਪੂਰ ਫਾਇਦਾ ਉਠਾਉਣ। ਮੈਂ ਢਿੰਗਰਾ ਸਾਹਿਬ ਏਕਤਾ ਲਹਿਰ ਰਾਹੀਂ ਸਾਰੇ ਇਸ ਮਾਸ਼ਰੇ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਡਾ ਹਰ ਬੱਚਾ ਇਸ ਇਲਾਕੇ ਦਾ ਸਾਡਾ ਬੱਚਾ ਹੈ। ਉਹ ਭਟਕੇ ਨਾ, ਉਹ ਗਲਤ ਹੱਥਾਂ ਵਿੱਚ ਨਾ ਪਵੇ, ਉਹ ਆਪਣੇ ਮਾਤਾ ਪਿਤਾ ਦੁਆਰਾ ਕਮਾਈ, ਨੇਕ ਕਮਾਈ ਜਿਹੜੀ ਹੈ, ਉਹ ਕਿਤੇ ਹੋਰ ਇੱਧਰ ਉੱਧਰ ਨਾ ਖਰਚ ਕਰੇ। ਇਹੋ ਜਿਹੇ ਜਿਹੜੇ ਮੇਲੇ ਲੱਗਦੇ ਨੇ, ਜਿਹੜੇ ਜਾਇਜ਼ ਸਾਡੇ ਲੋਕ ਕੰਮ ਕਰ ਰਹੇ ਨੇ, ਉਹਨਾਂ ਦੀ ਖਿਦਮਤ 'ਚ ਜਾਏ ਔਰ ਉੱਥੋਂ ਆਪਣੀ ਸੇਵਾ ਜਿਹੜੀ ਹੈ ਉਹ ਲਵੇ। ਇਹ ਮੇਰਾ ਮੈਸੇਜ ਅੱਜ ਪੂਰੇ ਇਸ ਇਲਾਕੇ ਨੂੰ ਦੇਣਾ ਹੈ।
ਬਹੁਤ ਬਹੁਤ। ਗਲੋਬਲ ਅਕੈਡਮੀ ਨੂਰਮਹਿਲ ਰੋਡ ਨਕੋਦਰ ਵੱਲੋਂ ਇੱਕ ਸੈਮੀਨਾਰ ਕਰਾਇਆ ਗਿਆ ਵਾ ਨੂਰਮਹਿਲ ਰੋਡ ਤੇ। ਸੈਮੀਨਾਰ ਨੂੰ ਭਰਵਾਂ ਹੰਗਾਰਾ ਮਿਲਿਆ ਵਾ, ਜਿੱਥੇ 20 ਤੋਂ 25 ਦੇਸ਼ਾਂ ਦੇ ਨੁਮਾਇੰਦੇ ਜਿਹੜੇ ਆ ਕੇ ਅਲੱਗ-ਅਲੱਗ ਬੱਚਿਆਂ ਨੂੰ ਅਲੱਗ-ਅਲੱਗ ਦੇਸ਼ਾਂ ਦੇ ਬਾਰੇ ਜਾਣਕਾਰੀ ਦਿੱਤੀ ਆ। ਜਿਹੜਾ ਬੱਚਾ ਕੋਈ ਕੈਨੇਡਾ ਜਾਂ ਹੋਰ ਜਗ੍ਹਾ ਜਾਣਾ ਚਾਹੁੰਦਾ, ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਆ। ਬਹੁਤ ਵਧੀਆ ਸੈਮੀਨਾਰ ਰਿਹਾ ਵਾ। ਬੱਚਿਆਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿਆ ਵਾ। ਅਲੱਗ-ਅਲੱਗ ਸ਼ਹਿਰਾਂ ਚੋਂ, ਅਲੱਗ-ਅਲੱਗ ਪਿੰਡਾਂ ਚੋਂ ਜਿਹੜੇ ਬੱਚੇ ਇੱਥੇ ਆ ਕੇ ਉਹਨਾਂ ਨੇ ਜਾਣਕਾਰੀ ਲਈ ਆ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਈਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।